ਡਾਇਬਟੀਜ਼ ਜਿਹੜੇ ਨੇ ਉਹ ਅ, ਉਹਦੇ ਵਿੱਚ ਤੁਹਾਡੇ ਪੈਰ ਜਿਹੜੇ ਇਫੈਕਟ ਹੋ ਸਕਦੇ ਨੇ ਤੇ ਜੇ ਉਹ ਨਾ ਟਾਈਮਲੀ ਟਰੀਟ ਕੀਤੇ ਗਏ ਤੇ ਉਹ ਕੱਟਣੇ ਵੀ ਪੈ ਸਕਦੇ ਨੇ। ਜਦੋਂ ਮਸਲ ਇਫੈਕਟ ਹੋ ਜਾਂਦੇ ਨੇ ਤੇ ਪੈਰ ਡਿਫਾਰਮ ਹੋਣੇ ਸ਼ੁਰੂ ਹੋ ਜਾਂਦੇ, ਪੈਰ ਇੱਧਰ ਵੱਲ ਚੱਲਣਾ ਸ਼ੁਰੂ ਹੋ ਜਾਂਦਾ, ਇੱਧਰ ਸ਼ੁਰੂ ਹੋ ਜਾਂਦਾ, ਫਿਰ ਇੱਥੋਂ ਜਿਹੜੀਆਂ ਡਿਫਾਰਮਿਟੀਜ਼ ਬਣ ਜਾਂਦੀਆਂ, ਇੱਥੋਂ ਅੱਡੀਆਂ ਇੰਜ ਜਾਣੀਆਂ ਸ਼ੁਰੂ ਹੋ ਜਾਂਦੀਆਂ। ਪਰ ਹੁਣ ਅਸੀਂ ਇੱਕ ਮਿਨੀਮਲੀ ਇਨਵੇਸਿਵ ਸਰਜਰੀ ਟੈਕਨੀਕ ਲੈਂਦੇ, ਜਿਹਦੇ ਵਿੱਚ ਇੱਕ ਬਹੁਤ ਛੋਟੇ ਚੀਰੇ ਨਾਲ ਅਸੀਂ ਬੋਨਸ ਨੂੰ ਆਪਣੀ ਜਗ੍ਹਾ ਅਲਾਈਨ ਕਰ ਸਕਦੇ ਹਾਂ। ਬਹੁਤ ਛੋਟੇ ਚੀਰੇ ਦੇ ਤਰ੍ਹਾਂ ਸਰਜਰੀ। ਦੂਜਾ, ਬੜੇ ਥੋੜੇ ਟਾਈਮ 'ਚ ਸਰਜਰੀ ਦਾ ਖਤਮ ਹੋਣਾ। ਤੀਜਾ, ਬੜੀ ਵਧੀਆ ਹੀਲਿੰਗ ਔਰ ਬੜੇ ਛੋਟੇ ਜਿਹੇ ਉਹਨੇ ਕਹਿੰਦੇ ਨਿਸ਼ਾਨ ਨਾਲ, ਸਕਾਰ ਦੇ ਨਾਲ, ਕਾਸਮੈਟਿਕਲੀ ਗੁੱਡ ਤੇ ਘੱਟ ਚਾਂਸ ਇਨਫੈਕਸ਼ਨ ਦੇ।
ਪੈਰ ਜਿਹੜੇ ਹੁੰਦੇ ਨੇ, ਇਨਸਾਨ ਦਾ ਸਭ ਤੋਂ ਅਨਮੋਲ ਅੰਗ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਜੀਵਨ ਦੀ ਰਫ਼ਤਾਰ ਉਹਦੇ ਪੈਰਾਂ ਨਾਲ ਹੁੰਦੀ ਹੈ, ਲੇਕਿਨ ਕੁਝ ਸਮੇਂ ਦੇ ਵਿੱਚ ਪੈਰਾਂ ਦੀ ਪ੍ਰੋਬਲਮਸ ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ। ਤਾਂ ਹੁਣ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਤੁਸੀਂ ਮਹਿਜ ਕੁਝ ਹੀ ਦੇਰ ਦੇ ਵਿੱਚ ਔਰ ਘੱਟ ਪੈਸਿਆਂ ਦੇ ਵਿੱਚ ਆਪਣਾ ਇਲਾਜ ਕਰਵਾ ਕੇ ਆਪਣੇ ਪੈਰਾਂ ਦੀਆਂ ਮੁਸ਼ਕਲਾਂ ਨੂੰ ਠੀਕ ਕਰ ਸਕਦੇ ਹੋ। ਅਕਸਰ ਅਸੀਂ ਦੇਖਦੇ ਹਾਂ ਕਿ ਲੋਕਾਂ ਦੇ ਪੈਰਾਂ ਦੀਆਂ ਹੱਡੀਆਂ ਵੱਧ ਜਾਂਦੀਆਂ ਨੇ, ਤਾਂ ਲੋਕ ਜਿਹੜੇ ਨੇ ਕਈ ਵਾਰ ਕੁਐਕਸ, ਜਿਨ੍ਹਾਂ ਨੂੰ ਅਸੀਂ ਕਹਿੰਦੇ ਮਾਲਸ਼ੀਆਂ ਕੋਲ ਜਾਂਦੇ ਨੇ, ਲੇਕਿਨ ਉਹਨਾਂ ਦੇ ਹਾਲਾਤ ਬਹੁਤ ਖਰਾਬ ਹੋ ਜਾਂਦੇ ਨੇ। ਲੇਕਿਨ ਅੱਜ ਅਸੀਂ ਤੁਹਾਨੂੰ ਚਰਚਾ ਕਰਾਂਗੇ ਕਿ ਕਿਵੇਂ ਤੁਸੀਂ ਇਸ ਬਿਮਾਰੀ ਤੋਂ ਰਾਹਤ ਪਾ ਸਕਦੇ ਹੋ। ਸਾਡੇ ਨਾਲ ਐਕਸਪਰਟ ਡਾਕਟਰਸ ਮੌਜੂਦ ਨੇ। ਡਾਕਟਰ ਸਾਹਿਬ, ਸਭ ਤੋਂ ਇੰਪੋਰਟੈਂਟ ਪੈਰ ਮੰਨਿਆ ਜਾਂਦਾ ਹੈ। ਕਹਿੰਦੇ ਕਿ ਪੈਰਾਂ ਤੇ ਖੜਾ ਹੋ ਜਾਓ, ਚਾਹੇ ਅ, ਆਰਥਿਕ ਤੌਰ ਤੇ, ਚਾਹੇ ਸਰੀਰਕ ਤੌਰ ਤੇ। ਪੈਰ ਦੀਆਂ ਕੀ ਪ੍ਰੋਬਲਮ ਇਸ ਵੇਲੇ ਸਾਹਮਣੇ ਆ ਰਹੀਆਂ ਨੇ?
ਪੈਰ ਦੀਆਂ ਜਿਹੜੀਆਂ ਮੇਜਰ ਪ੍ਰੋਬਲਮ ਨੇ, ਇੱਕ ਤਾਂ ਬੜੀ ਹਾਈ ਵੈਲੋਸਿਟੀ ਟਰੋਮਾ ਹੋ ਗਿਆ ਹੈ, ਬਹੁਤ ਜ਼ਿਆਦਾ ਐਕਸੀਡੈਂਟ ਦੀ ਜਿਹੜੀ ਹੈ ਉਹ ਹੋਣੇ ਸ਼ੁਰੂ ਹੋ ਗਏ, ਸੋ ਫ੍ਰੈਕਚਰਸ ਜਿਹੜੇ ਨੇ ਪੈਰਾਂ ਦੇ ਵੱਧ ਗਏ ਨੇ। ਦੂਜਾ, ਸਪੋਰਟਸ ਦੇ ਵਿੱਚ ਬੰਦਿਆਂ ਦਾ ਬਹੁਤ ਰੁਝਾਨ ਹੈ, ਜਿਹਦੇ ਵਿੱਚ ਕਾਫੀ ਜ਼ਿਆਦਾ ਸਪੋਰਟਸ ਇੰਜਰੀਜ਼ ਹੋ ਜਾਂਦੀਆਂ ਨੇ ਤੇ ਪੇਸ਼ੈਂਟ ਉਹਨੂੰ ਨੈਗਲੈਕਟ ਕਰਦੇ ਨੇ। ਤੀਜਾ, ਡਾਇਬਟੀਜ਼ ਜਿਹੜੇ ਨੇ ਉਹ ਅ, ਉਹਦੇ ਵਿੱਚ ਤੁਹਾਡੇ ਪੈਰ ਜਿਹੜੇ ਇਫੈਕਟ ਹੋ ਸਕਦੇ ਨੇ ਤੇ ਜੇ ਉਹ ਨਾ ਟਾਈਮਲੀ ਟਰੀਟ ਕੀਤੇ ਗਏ ਤੇ ਉਹ ਕੱਟਣੇ ਵੀ ਪੈ ਸਕਦੇ ਨੇ। ਔਰ ਚੌਥਾ, ਜਿਹੜਾ ਆਰਥਰਾਈਟਸ, ਗਠੀਆ ਹੈ, ਉਹ ਵੀ ਪੈਰਾਂ ਨੂੰ ਇਫੈਕਟ ਕਰ ਸਕਦਾ ਹੈ, ਜਿਹਦੇ ਕਾਰਨ ਪੈਰ ਜਿਹੜੇ ਤੁਹਾਡੇ ਡਿਫਾਰਮ ਹੋ ਸਕਦੇ ਨੇ, ਉਹ ਆਪਣੀ ਸ਼ੇਪ ਲੂਜ਼ ਕਰ ਸਕਦੇ ਨੇ। ਤੇ ਪੰਜਵਾਂ, ਕਈਆਂ 'ਚ ਜਮਾਂਦਰੂ ਪ੍ਰੋਬਲਮਸ ਹੁੰਦੀਆਂ ਨੇ, ਉਹਨਾਂ ਵਿੱਚ ਵੀ ਪੈਰ ਡਿਫਾਰਮ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਡਾਇਬਟਿਕ ਦੀ ਗੱਲ ਕਰਾਂਗੇ। ਡਾਇਬਟਿਕ ਇਸ ਪੈਰ ਨੂੰ ਅਸੀਂ ਜਰਾ ਦੇਖ ਰਹੇ ਹਾਂ, ਕੀ ਜਗ੍ਹਾ ਤੇ ਇਫੈਕਟ ਕਰਦਾ ਤੇ ਕੀ ਪ੍ਰੋਬਲਮ ਆਉਂਦੀ ਹੈ?
ਇਸ ਤਰ੍ਹਾਂ ਹੈ ਕਿ ਡਾਇਬਟੀਜ਼ ਦੇ ਵਿੱਚ ਕਿਉਂਕਿ ਸਾਡੇ ਨਰਵਸ ਤੇ ਮਸਲ ਜਿਹੜੇ ਨੇ ਉਹ ਇਫੈਕਟ ਹੋ ਜਾਂਦੇ ਨੇ। ਜਦੋਂ ਮਸਲ ਇਫੈਕਟ ਹੋ ਜਾਂਦੇ ਨੇ ਤੇ ਪੈਰ ਡਿਫਾਰਮ ਹੋਣੇ ਸ਼ੁਰੂ ਹੋ ਜਾਂਦੇ, ਪੈਰ ਇੱਧਰ ਵੱਲ ਚੱਲਣਾ ਸ਼ੁਰੂ ਹੋ ਜਾਂਦਾ, ਇੱਧਰ ਸ਼ੁਰੂ ਹੋ ਜਾਂਦਾ, ਫਿਰ ਇੱਥੋਂ ਜਿਹੜੀਆਂ ਡਿਫਾਰਮਿਟੀਜ਼ ਬਣ ਜਾਂਦੀਆਂ, ਇੱਥੋਂ ਅੱਡੀਆਂ ਇੰਜ ਜਾਣੀਆਂ ਸ਼ੁਰੂ ਹੋ ਜਾਂਦੀਆਂ। ਹੁਣ ਮੰਨ ਲਓ ਇੱਕ ਨਾਰਮਲੀ ਪੈਰ ਇੰਜ ਚੱਲ ਰਿਹਾ ਤੇ ਜੇ ਪੇਸ਼ੈਂਟ ਨੂੰ ਇੰਜ ਚੱਲਣਾ ਪਏਗਾ, ਕੀ ਹੋਏਗਾ? ਇੰਜ ਇੱਥੇ ਪ੍ਰੈਸ਼ਰ ਆ ਜਾਏਗਾ, ਜਦੋਂ ਇੱਥੇ ਜਦੋਂ ਇੱਥੇ ਪ੍ਰੈਸ਼ਰ ਆ ਜਾਏਗਾ ਇਸ ਜਗ੍ਹਾ ਦੇ ਉੱਤੇ, ਜਦੋਂ ਇੱਥੇ ਪ੍ਰੈਸ਼ਰ ਆ ਜਾਏਗਾ, ਇਹਦੇ ਉੱਤੇ ਸਕਿਨ ਟੁੱਟਣੀ ਸ਼ੁਰੂ ਹੋ ਜਾਏਗੀ। ਸਕਿਨ ਟੁੱਟਣੀ ਸ਼ੁਰੂ ਹੋ ਜਾਏਗੀ ਤੇ ਅਲਸਰ ਬਣ ਜਾਏਗਾ। ਜਦੋਂ ਅਲਸਰ ਬਣ ਜਾਏਗਾ, ਇਹ ਇਨਫੈਕਸ਼ਨ ਵੱਧਦਾ ਵੱਧਦਾ ਸਾਰੇ ਪੈਰ ਨੂੰ ਚਲੇ ਜਾਏਗਾ ਤੇ ਪੈਰ ਤੋਂ ਅੱਗੇ ਬਾਡੀ ਨੂੰ ਵੀ ਜਾ ਸਕਦਾ।
ਡਾਕਟਰ ਸਾਹਿਬ, ਅੱਗੇ ਤੇ ਕਿਹਾ ਜਾਂਦਾ ਸੀ ਲੋਕੀ ਮਾਲਸ਼ੀਏ ਤੱਕਨ ਰਹਿੰਦੇ ਸੀ ਜਾਂ ਜਿਹੜੇ ਨੇ ਅ, ਲੋਕ ਇਹਦਾ ਦਾ ਇਲਾਜ ਘਰੇ ਬੈਠੇ ਕੇ ਕਰ ਲੈਂਦੇ ਸੀ। ਤੁਸੀਂ ਕੀ ਐਸੀ ਨਵੀਂ ਚੀਜ਼ ਲੈ ਕੇ ਆਓ ਜਿਹਦੇ ਨਾਲ ਕੀ ਇਹਦੇ ਨਾਲ ਇੱਕ ਬਿਹਤਰ ਇਲਾਜ ਹੋ ਸਕਦਾ, ਖਾਸ ਕਰਕੇ ਪੈਰਾਂ ਦੀਆਂ ਪ੍ਰੋਬਲਮ ਠੀਕ ਹੋਣਗੀਆਂ?
ਹੁਣ ਜਿਸ ਜਿਸ ਤਰ੍ਹਾਂ ਕਿ ਮੈਂ ਦੱਸ ਰਿਹਾ ਸੀ, ਜੇ ਮੰਨ ਲਓ ਇਹ ਪ੍ਰੈਸ਼ਰ ਨਾਲ ਜ਼ਖਮ ਹੋ ਗਿਆ ਹਾਂ ਹਾਂ ਹੁਣ ਇਹ ਜ਼ਖਮ ਨੂੰ ਜਿਹੜਾ ਮੰਨ ਲਓ ਅਸੀਂ ਬੂਟ ਪਾ ਕੇ ਜਾਂ ਉਹਨੇ ਕਹਿੰਦੇ ਆ ਪੱਟੀਆਂ ਕਰਕੇ ਠੀਕ ਕਰ ਲਿਆ, ਪਰ ਪ੍ਰੈਸ਼ਰ ਨਾ ਰਿਲੀਫ ਤਾਂ ਫਿਰ ਹੋ ਜਾਣਾ।
ਇਸ ਜਗ੍ਹਾ ਤੇ?
ਇੱਕ ਵਾਰੀ ਠੀਕ ਕਰ ਲਿਆ, ਫਿਰ ਹੋ- ਹੁਣ ਇਹਦਾ ਹੱਲ ਕੀ ਹੈ? ਜਾਂ ਤੇ ਪੈਰ ਨੂੰ ਇੰਜ ਲਿਆਈਏ ਤੇ ਜਾਂ ਜਿੱਥੇ ਹੱਡੀ, ਜੇ ਇਹ ਪੈਰ ਇੰਜ ਸਟੇਬਲ ਹੋ ਗਿਆ ਤੇ ਜਿੱਥੇ ਹੱਡੀ ਵਧੀ ਹੋਈ ਹੈ, ਉਹ ਹੱਡੀ ਨੂੰ ਕੱਢ ਦਿੱਤਾ ਜਾਵੇ। ਇਹ ਅੱਗੇ ਜਿਹੜਾ ਸੀ, ਇਹ ਓਪਨ ਟੈਕਨੀਕ ਨਾਲ ਅਸੀਂ ਕਰਦੇ ਸੀ, ਸਾਰਾ ਕੁਝ ਖੋਲ ਖੁੱਲ ਕੇ ਕਰਦੇ ਸੀ, ਪਰ ਹੁਣ ਅਸੀਂ ਇੱਕ ਮਿਨੀਮਲੀ ਇਨਵੇਸਿਵ ਸਰਜਰੀ ਟੈਕਨੀਕ ਲੈਂਦੇ, ਜਿਹਦੇ ਵਿੱਚ ਇੱਕ ਬਹੁਤ ਛੋਟੇ ਚੀਰੇ ਨਾਲ ਅਸੀਂ ਬੋਨਸ ਨੂੰ ਆਪਣੀ ਜਗ੍ਹਾ ਅਲਾਈਨ ਕਰ ਸਕਦੇ ਹਾਂ ਤੇ ਵਧੀਆਂ ਹੋਈਆਂ ਬੋਨਾਂ ਬੋਨਸ ਜਿਹੜੀਆਂ ਉਹਨੂੰ ਕੱਟ ਸਕਦੇ ਹਾਂ। ਇਹਨੂੰ ਅਸੀਂ ਮਿਨੀਮਲ ਇਨਵੇਸਿਵ ਸਰਜਰੀ ਕਹਿੰਦੇ।
ਆਪਰੇਸ਼ਨ ਦਾ ਨਾਮ ਤੋਂ ਡਰ ਲੱਗਦਾ, ਲੇਕਿਨ ਹੁਣ ਮੈਨੂੰ ਲੱਗਦਾ ਡਰਨ ਦੀ ਲੋੜ ਨਹੀਂ।
ਨਹੀਂ, ਮਿਨੀਮਲ ਇਨਵੇਸਿਵ ਸਰਜਰੀ, ਇਹਦਾ ਮਤਲਬ ਕੀ ਹੈ? ਇੱਕ ਬਹੁਤ ਛੋਟੇ ਚੀਰੇ ਦੇ ਸਰਜਰੀ, ਦੂਜਾ ਬੜੇ ਥੋੜੇ ਟਾਈਮ 'ਚ ਸਰਜਰੀ ਦਾ ਖਤਮ ਹੋਣਾ, ਤੀਜਾ ਬੜੀ ਵਧੀਆ ਹੀਲਿੰਗ ਔਰ ਬੜੇ ਛੋਟੇ ਜਿਹੇ ਉਹਨੇ ਕਹਿੰਦੇ ਨਿਸ਼ਾਨ ਨਾਲ, ਸਕਾਰ ਦੇ ਨਾਲ, ਕਾਸਮੈਟਿਕਲੀ ਗੁੱਡ ਤੇ ਘੱਟ ਚਾਂਸ ਇਨਫੈਕਸ਼ਨ ਦੇ ਤੇ ਪੇਸ਼ੈਂਟ ਦੇ ਜਲਦੀ ਚੱਲਣ ਦੇ ਚਾਂਸ। ਇਹ ਸਾਰੀਆਂ ਐਡਵਾਂਟੇਜਸ ਇਹ ਮਿਨੀਮਲ ਇਨਵੇਸਿਵ ਸਰਜਰੀ ਨਾਲ ਹੈ as compare to open surgery.
ਤੇ ਇਸ ਤਰ੍ਹਾਂ ਦਾ ਅ, ਜਿਹੜਾ ਸੈਂਟਰ ਜਿਹੜਾ ਹੈ, ਇਹ ਇੱਥੇ ਅੰਮ੍ਰਿਤਸਰ 'ਚ ਹੀ ਹੈ?
ਪੰਜਾਬ ਦੇ ਵਿੱਚ ਹਾਲੀ ਕਿਸੇ ਨੇ ਵੀ ਇਹ ਮਸ਼ੀਨ ਨਹੀਂ ਪ੍ਰੋਕਿਉਰ ਕੀਤੀ। ਅਸੀਂ ਪਹਿਲੇ ਸੈਂਟਰ ਆ ਕਿ ਜਿਹਦੇ ਵਿੱਚ ਇਹ ਮਿਨੀਮਲ ਇਨਵੇਸਿਵ ਸਰਜਰੀ ਦੀ ਮਸ਼ੀਨ ਜਿਹੜੀ ਹੈ, ਅ, ਮੇਰੀ ਨੌਲੇਜ ਦੇ ਵਿੱਚ ਅਸੀਂ ਪ੍ਰੋਕਿਉਰ ਕੀਤੀ ਹੈ।
ਅਕਸਰ ਕਈ ਦੇਖਦੇ, ਕਈ ਲੋਕਾਂ ਦੇ ਪੈਰ ਸੁੱਜ ਜਾਂਦੇ ਨੇ, ਉਹ ਕੀ ਚੀਜ਼ ਹੁੰਦੀ ਹੈ? ਅਸੀਂ ਚਾਹਾਂਗੇ ਕਿ ਪੈਰ ਵੀ ਤੁਹਾਨੂੰ ਦਿਖਾ ਰਹੇ ਹਾਂ, ਸੋਜਿਸ਼ ਕੀ ਹੁੰਦੀ ਹੈ, ਉਹਨੂੰ ਕਿਵੇਂ ਹੱਲ ਕਰਦੇ ਹੋ ਤੁਸੀਂ?
ਪੈਰ ਦੀ ਸੋਜਿਸ਼ ਜਿਹੜੀ ਹੈ, ਉਹ ਕਈ ਕਾਰਨਾਂ ਕਰ ਸਕਦੀ ਹੈ। ਕਈ ਕਈ ਵਾਰੀ ਤੇ ਪੈਰਾਂ ਦੀ ਡਿਫਾਰਮਿਟੀ ਕਾਰਨ ਹੋ ਸਕਦੀ ਹੈ, ਕਈ ਵਾਰੀ ਜਨਰਲਾਈਜ਼ ਪ੍ਰੋਬਲਮ ਵੀ ਹੋ ਸਕਦੀਆਂ ਨੇ, ਜਿਵੇਂ ਕਿ ਅ, ਤੁਸੀਂ ਕੋਈ ਡਾਇਬਟੀਸ ਹੈ ਜਾਂ ਬਲੱਡ ਪ੍ਰੈਸ਼ਰ ਹੈ ਜਾਂ ਕਿਸੇ ਦੀਆਂ ਨਸਾਂ ਦੀ ਪ੍ਰੋਬਲਮ ਹੈ, ਉਹ ਖੂਨ ਦਾ ਦੌਰਾ ਸਹੀ ਨਹੀਂ ਚੱਲ ਰਿਹਾ, ਉਹਦੀ ਵੇਨਸ ਦੀ ਪ੍ਰੋਬਲਮ ਹੈ, ਇੱਕ ਤੇ ਹੋ ਸਕਦੀ ਹੈ। ਉਹਦੇ ਵਿੱਚ ਤੁਹਾਨੂੰ ਰਿਸਪੈਕਟਿਵ ਬੰਦੇ ਕੋਲ ਜਾਣਾ ਪਏਗਾ। ਜਿਹੜੀ ਜਿਹੜੀ ਜੇ ਫਿਜ਼ੀਸ਼ੀਅਨ ਨੇ ਟਰੀਟ ਕਰਨਾ ਤਾਂ ਉਹ ਕਰੂਗਾ, ਜੇ ਸਰਜਨ ਨੇ, ਜਨਰਲ ਸਰਜਨ ਨੇ ਕਰਨਾ ਉਹ। ਦੂਜੀ ਜਿਹੜੀ ਹੈ, ਉਹ ਪੈਰ ਦੀ ਬਿਮਾਰੀਆਂ ਕਾਰਨ ਹੈ, ਕੋਈ ਸੱਟ ਦੇ ਕਾਰਨ ਲੱਗ ਜਾਣਾ ਜਾਂ ਆਰਥਰਾਈਟਸ ਦੇ ਕਾਰਨ ਲੱਗ ਜਾਣਾ ਜਾਂ ਡਾਇਬਟੀਜ਼ ਦੀ ਜਿਹੜੀ ਪਹਿਲੀ ਨਿਸ਼ਾਨੀ ਹੈ, ਉਹ ਸੋਜ ਹੀ ਹੈ। ਉਹ ਪੇਸ਼ੈਂਟ ਨੂੰ ਪੇਨ ਨਹੀਂ ਹੋ ਰਹੀ ਹੁੰਦੀ, ਸਿਰਫ ਸੋਜ ਹੁੰਦੀ ਹੈ, ਉਹ ਚੱਲੀ ਜਾਂਦਾ ਤੇ ਉਹਦੀਆਂ ਹੱਡੀਆਂ ਹੌਲੀ ਹੌਲੀ ਡਿਫਾਰਮ ਹੋਈ ਜਾਂਦੀ ਹੈ ਕਿਉਂਕਿ ਪੇਸ਼ੈਂਟ ਸੋ ਡਾਇਬਟੀਜ਼ ਦੇ ਵਿੱਚ ਦੇ ਪੈਰ ਦੀ ਸੋਜ ਵੱਧ ਜਾਵੇ।
ਕਿਸੇ ਕਿਤੇ ਕਰਕੇ ਸੋਜ ਆਉਂਦੀ, ਦੱਸੋਗੇ? ਡਾਇਬਟਿਕ ਕਰਕੇ ਸਭ ਤੋਂ ਜ਼ਿਆਦਾ?
ਨਾਰਮਲੀ ਸਾਰਾ ਹੀ ਪੈਰ ਕਵਰ ਹੋ ਜਾਂਦਾ, ਹਾਂਜੀ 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 ਇਹ ਸਾਰੇ ਸਾਰਾ ਹੀ ਪੈਰ ਜਿਹੜਾ ਆਹ ਸਾਰਾ ਜੀ, ਇਹ ਇਹ ਸਾਰਾ।
ਪੈਰਾਂ ਦਾ ਇਹ ਅਪਰ ਫੁੱਟ ਹੈ ਜੀ ਸੀ? ਅੱਛਾ, ਅਪਰ ਫੁੱਟ ਹੈ ਸਾਰਾ। ਤੇ ਉਹਦੇ ਨਾਲ ਉਹਦਾ ਠੀਕ ਹੋ ਜਾਂਦਾ ਜੀ ਇਹਦੇ ਨਾਲ?
ਉਦੋਂ ਇਮੀਡੀਏਟਲੀ ਪੇਸ਼ੈਂਟ ਨੂੰ ਭਾਰ ਪਾਣਾ ਬੰਦ ਕਰਨਾ ਪਏਗਾ ਤੇ ਪਲਸਤਰ ਲਾਣਾ ਪਏਗਾ, ਜੇ ਇਹਦਾ 'ਚ ਹੱਡੀ ਡਿਫੋਰਮ ਨਹੀਂ ਹੈ। ਤੇ ਜੇ ਹੱਡੀਆਂ ਕਾਫੀ ਡਿਫਾਰਮਡ ਹੈ ਤੇ ਪ੍ਰੈਸ਼ਰ ਵਧਿਆ ਹੋਵੇ, ਉਹ ਤੁਹਾਨੂੰ ਰੀਲਾਈਨ ਕਰਨੀਆਂ ਪੈਣਗੀਆਂ ਉਹਨੇ।
ਜੇ ਪੈਰ ਜਿਨ੍ਹਾਂ ਦੇ ਟੇਢੇ ਨੇ, ਉਹ ਠੀਕ ਹੋ ਸਕਦੇ ਨੇ?
ਬਿਲਕੁਲ ਹੋ ਸਕਦੇ ਨੇ, ਕਿਉਂ ਨਹੀਂ ਹੋ ਸਕਦੇ?
ਤਾਂ ਉਹਦਾ ਇਲਾਜ ਸੰਭਵ ਹੈ ਹੁਣ
ਬਿਲਕੁਲ ਬਿਲਕੁਲ ਇਲਾਜ ਹੈ। ਹੋ ਸਕਦਾ ਹੈ ਅਸੀਂ ਨਾਰਮਲ ਫੰਕਸ਼ਨ ਨਾ ਪ੍ਰੋਵਾਈਡ ਕਰ ਸਕੀਏ, ਪਰ ਜਿਹੜਾ ਬੰਦਾ ਮੰਨ ਲਓ ਇੰਜ ਚੱਲ ਰਿਹਾ ਹੈ ਪੈਰ ਤੇ, ਤੇ ਜੇ ਉਹ ਇੰਜ ਚੱਲਣਾ ਨਾਰਮਲ ਸ਼ੁਰੂ ਹੋ ਜਾਵੇ, ਹੋ ਸਕਦਾ ਉਹਦੀ ਮੂਵਮੈਂਟ ਪੂਰੀ ਨਾ ਆਵੇ ਪੂਰੀ, ਪਰ ਉਹ ਇੰਜ ਠੀਕ ਹੈ ਕਿ ਇੰਜ ਚੱਲਣਾ ਠੀਕ ਹੈ?
ਬਾਹਰ ਜੀ? ਜੀ ਬਿਲਕੁਲ। ਤਾਂ ਕਈ ਵਾਰ ਪੈਰ ਟੇਢੇ ਹੋ ਜਾਂਦੇ ਨੇ, ਤਾਂ ਇਸ ਵਾਸਤੇ ਤੁਸੀਂ ਕੋਈ ਫੋਰਥ ਸੰਡੇ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਜਿਹੜੇ ਕਿ ਖਾਸ
ਹਾਂਜੀ ਹਾਂਜੀ। ਉਹ ਡਾਇਬਟੀ ਉਹ ਡਾਇਬਟੀਜ਼ ਲਈ ਰੱਖਿਆ ਗਿਆ ਜੀ ਕਿ ਇਹ ਪੈਰਾਂ ਦੀ ਬਿਮਾਰੀ ਨੂੰ ਅਸੀਂ ਸਕਰੀਨ ਕਰ ਲਈਏ ਪਹਿਲੇ, ਤੇ ਜੇ ਕੋਈ ਜੁੱਤਿਆਂ ਦੀ ਮੋਡੀਫਿਕੇਸ਼ਨ ਜਾਂ ਕੁਛ ਇਹੋ ਜਿਹੀ ਚੀਜ਼ ਜਾਂ ਲਾਈਫ ਸਟਾਈਲ ਮੋਡੀਫਿਕੇਸ਼ਨ ਜਾਂ ਐਕਸਰਸਾਈਜ਼ਿਸ ਕੁਛ ਚਾਹੀਦੀਆਂ ਨੇ, ਉਹ ਪੇਸ਼ੈਂਟ ਨੂੰ ਰਿਕਮੈਂਡ ਕਰ ਦਈਏ ਤਾਂ ਕਿ ਉਹਨਾਂ ਦੇ ਪੈਰ ਅੱਗੇ ਨਾ ਖਰਾਬ ਹੋਣ। So I recommend they should come to us and get this free checkup, and particularly to diabetics. ਉਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ ਤਾਂ ਕਿ ਇਹ ਕਰਨ ਔਰ ਆਪਣਾ ਚੈੱਕਅਪ ਕਰਾਉਣ, ਔਰ ਜੇ ਸਾਨੂੰ ਲੱਗੇ ਕਿ ਇਹ ਪੈਰ ਅੱਗੇ ਖਰਾਬ ਹੋਣ ਦੀ ਪ੍ਰੋਬੇਬਿਲਿਟੀ ਜ਼ਿਆਦਾ ਹੈ, ਚਾਂਸਿਸ ਜ਼ਿਆਦਾ ਹੈ, ਤੇ ਉਹਨਾਂ ਨੂੰ ਅਸੀਂ ਐਪਰੋਪ੍ਰੀਏਟ ਜਿਹੜੀ ਹੈ ਗਾਈਡੈਂਸ ਦੇਵਾਂਗੇ।
ਜੀ ਪ੍ਰੋਪਰ ਗਾਈਡੈਂਸ ਦਿਓ।
ਹਾਂਜੀ।
ਤਾਂ ਕਿ ਇਹ ਕਿੱਥੇ ਆਉਣਾ, ਕਿੱਥੇ ਆ ਸਕਦੇ ਜੀ?
ਸਾਡਾ ਫੀਲ ਫੁੱਟ ਕਲੀਨਿਕ ਹੈ ਜੀ, ਅਮਨ ਫੀਲ ਫੁੱਟ ਕਲੀਨਿਕ ਹੈ ਜੀ, ਅਮਨ ਅਮਨਦੀਪ ਹਸਪੀਟਲ ਜੀ।
ਹਾਂ ਹਾਂਜੀ, ਅਮਨਦੀਪ ਹਸਪੀਟਲ। ਤਾਂ ਕਿਸੇ ਵੇਲੇ ਵੀ ਆ ਕੇ ਤੁਹਾਨੂੰ ਕੰਟੈਕਟ ਕਰ ਸਕਦੇ ਨੇ?
ਹਾਂਜੀ ਹਾਂਜੀ ਕਰਨਾ।
ਤਾਂ ਬਿਲਕੁਲ ਪੈਰ ਹੁਣ ਟੇਢੇ ਨਹੀਂ ਰਹਿਣ ਦਿਓਗੇ ਤੁਸੀਂ?
ਜੇ ਪੇਸ਼ੈਂਟ ਆਉਣਗੇ ਤਾਂ।
ਜੇ ਪੇਸ਼ੈਂਟ ਆਉਣਗੇ,
ਪੇਸ਼ੈਂਟ ਨੂੰ ਘਰੋਂ ਨਹੀਂ ਲਿਆਇਆ ਜਾ ਸਕਦਾ, ਪੇਸ਼ੈਂਟ ਨੂੰ ਤੇ ਆਪ ਆਉਣਾ ਹੀ ਪਏਗਾ, ਆਪ ਆਉਣਾ ਹੀ ਪਏਗਾ।
ਆਪ ਆਉਣਾ ਪਏਗਾ ਜੀ। ਤਾਂ ਬਿਲਕੁਲ ਹੁਣ ਅ, ਮਤਲਬ ਪੁਰਾਣੀਆਂ ਗੱਲਾਂ ਖਤਮ ਨੇ ਕਿ ਪੈਰ ਟੇਢੇ ਨੇ, ਕਿ ਉਹ ਕਈ ਕਹਿੰਦੇ ਸੀ ਜਾਦੂ ਹੋ ਗਿਆ ਵੀ ਇਦਾਂ ਦਾ।
ਨਹੀਂ, ਅੱਗੇ ਤੇ ਲੋਕ ਅੱਗੇ ਤੇ ਲੋਕ ਪੈਰ ਦੀ ਸਰਜਰੀ ਬਾਰੇ ਸੋਚਦੇ ਹੀ ਨਹੀਂ ਸੀ।
ਹੂੰ
ਔਰ ਜਿਵੇਂ ਕਿ ਅੱਜ ਤੋਂ ਅਸੀਂ ਚਾਲੀ ਸਾਲ ਕਹਿ ਲਈਏ, ਕਿਸੇ ਨੂੰ ਕਹਿ ਪਹਿਲੇ ਕਹਿ ਦਈਏ ਸੀ, ਜਦੋਂ ਅਸੀਂ ਐਮ ਐਸ ਕਰ ਰਹੇ ਸੀ ਜੀ, ਹਿੱਪ ਰਿਪਲੇਸ ਕਰਨਾ, ਨੀ ਰਿਪਲੇਸ ਕਰਨਾ ਸੀ, ਉਦੋਂ ਬੰਦਾ ਸੋਚਦਾ ਹੀ ਨਹੀਂ ਸੀ ਕਿ ਵੀ ਨੀ ਰਿਪਲੇਸ ਹੁੰਦਾ। ਹੁਣ ਘਰ ਘਰ ਵਿੱਚ ਗੋਡਾ ਬਦਲੀ ਰਿਹਾ, ਘਰ ਘਰ ਵਿੱਚ ਚੂਲਾ ਬਦਲੀ ਰਿਹਾ।
ਹੂੰ
ਉਸੇ ਤਰ੍ਹਾਂ ਹੀ ਹੁਣ ਇਹਦੀ ਵੀ ਐਵੋਲੂਸ਼ਨ ਹੋ ਰਹੀ ਹੈ। ਅੱਗੇ ਲੋਕ ਸਿਰਫ ਪਲਸਤਰ ਲਾ ਕੇ ਉਹਨੂੰ ਪੈਰ ਨੂੰ ਛੱਡ ਦਿੰਦੇ ਸੀ ਤੇ ਕੰਮ ਖਤਮ ਹੋ ਗਿਆ, ਪਰ ਹੁਣ ਸਰਜੀਕਲ ਟੈਕਨੀਕਸ ਇੰਨੀਆਂ ਐਡਵਾਂਸ ਹੋ ਗਈਆਂ ਕਿ ਪੈਰ ਦੀਆਂ ਕਾਫੀ ਸਾਰੀਆਂ ਡਿਫਾਰਮਿਟੀਜ਼ ਸਰਜਰੀਜ਼ ਕੁਝ ਆਪਰੇਸ਼ਨ ਤੋਂ ਬਿਨਾਂ ਵੀ, ਔਰ ਜਿਹਦੇ 'ਚ ਆਪਰੇਸ਼ਨ ਚਾਹੀਏ, ਬੜੀ ਸੇਫਲੀ ਤੇ ਵਧੀਆ ਆਪਰੇਸ਼ਨ ਕਰ ਸਕਦੇ।
ਆਪਰੇਸ਼ਨ ਤੋਂ ਬਿਨਾਂ, ਵਧੀਆ ਸੇਫਲੀ ਦੇ ਸਕਦੇ।
ਹਾਂ, thank you so.
Thank you doctor ਸਾਹਿਬ ਅ, ਤੁਸੀਂ ਦੇਣ ਵਾਸਤੇ। ਤਾਂ ਤੁਸੀਂ ਅਗਰ ਆਪਣੇ ਪੈਰਾਂ ਦੀ ਸਾਂਭ ਸੰਭਾਲ ਕਰਨਾ ਚਾਹੁੰਦੇ ਹੋ, ਅਗਰ ਤੁਸੀਂ ਡਾਇਬਟਿਕ ਦੇ ਮਰੀਜ਼ ਹੋ ਤਾਂ ਅਕਸਰ ਤਾਂ ਪੈਰਾਂ ਦੀ ਪ੍ਰੋਬਲਮ ਹੁੰਦੀਆਂ ਨੇ, ਤਾਂ ਉਹਨਾਂ ਪੈਰਾਂ ਦੀ ਪ੍ਰੋਬਲਮ ਨੂੰ ਅਗਰ ਹੱਲ ਕਰਨਾ ਹੈ ਤਾਂ ਤੁਸੀਂ ਫੁੱਟ ਐਂਡ ਕਲੀਨਿਕ ਜਿਹੜਾ ਹੈ ਉਹ ਅਮਨਦੀਪ ਹਸਪੀਟਲ ਹੈ। ਨੰਬਰ ਦਾ ਹੀ ਤੁਹਾਨੂੰ ਉੱਥੇ ਥੱਲੇ ਮੈਂਸ਼ਨ ਕੀਤਾ ਹੈ, ਤੁਸੀਂ ਉਸ ਨੰਬਰ ਤੇ ਕਾਲ ਕਰ ਸਕਦੇ ਹੋ। ਇਸ ਨੰਬਰ ਰਾਹੀਂ ਤੁਸੀਂ ਆਪਣੇ ਪੈਰਾਂ ਦਾ ਇਲਾਜ ਕਰਾ ਸਕਦੇ ਹੋ। ਅਗਰ ਤੁਹਾਡੇ ਪੈਰ ਟੇਢੇ ਨੇ, ਅਗਰ ਤੁਹਾਡੀ ਅੱਡੀ 'ਚ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਉਸ ਦਾ ਇੱਕ ਇਲਾਜ ਮਹਿਜ ਛੋਟੇ ਜਿਹੇ ਇੱਕ ਚੀਰੇ ਦੇ ਨਾਲ ਸੰਭਵ ਹੋ ਸਕਦਾ ਹੈ। ਉਹਦੇ ਵਾਸਤੇ ਵੱਡੇ ਆਪਰੇਸ਼ਨ ਦੀ ਲੋੜ ਨਹੀਂ। ਤਾਂ ਇਸ ਤਰੀਕੇ ਦਾ ਪਹਿਲਾ ਉਪਰਾਲਾ ਹੈ ਔਰ ਲੋਕਾਂ ਵਾਸਤੇ ਇਹ ਫਾਇਦਾ ਹੈ, ਲੋਕ ਆਪਣੇ ਪੈਰਾਂ ਦੀ ਸੰਭਾਲ ਕਰਨ ਔਰ ਇੱਕ ਸਵਸਥ ਜੀਵਨ ਜੀ ਸਕਣ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.